ਮੈਂ ਦਸ ਮਰਲੇ ਸ਼ੁਰੂ ਕੀਤਾ ਸੀ। ਹੌਲੀ ਹੌਲੀ ਮੈਂ ਜੀ ਤੇ ਆਪਣਾ ਤਿੰਨ ਏਕੜ ਦਾ ਸੀਡ ਤਿਆਰ ਕਰ ਲਿਆ। ਦੋ ਤਿੰਨ ਸਾਲ ਲੱਗੇ ਜੀ ਮੈਨੂੰ ਆ ਤਿੰਨ ਕਿੱਲੇ ਤੱਕ ਪਹੁੰਚਣ ਨੂੰ।
ਅੱਛਾ।
ਥੋੜ੍ਹਾ ਜਿਹਾ ਸ਼ੁਰੂ ਕਰੋ ਹੌਲੀ ਹੌਲੀ, ਨਾਲ ਐਕਸਪੈਰੀਮੈਂਟ ਹੋ ਜਾਂਦਾ, ਨਾਲ ਐਕਸਪੀਰੀਅੰਸ ਹੋ ਜਾਂਦਾ। ਆਹ ਵੇਖੋ ਜੀ, ਆਹ ਜਿਹੜਾ ਨਹੀਂ ਇਹ ਫਾਰਮੀ ਲਸਣ ਜਿਹਨੂੰ ਆਪਾਂ ਕਹਿ ਦਿੰਦੇ ਮੋਟਾ,
ਹਾਂਜੀ,
ਇਹ ਉਹ ਹੈ।
ਠੀਕ ਹੈ।
ਆਹ ਜਿਹੜਾ ਜੀ ਇਹ ਲਾਲ ਦੇਸੀ ਮੋਟਾ ਵਾਲਾ ਜਿਹੜਾ।
ਤੇ ਉਹ ਜਿਵੇਂ ਫਿਰ ਤੁਸੀਂ ਇਹ ਡ੍ਰਿਪਿੰਗ ਕੀਤੀ, ਕੋਈ ਸਬਸਿਡੀ ਵੀ ਮਿਲ ਜਾਂਦੀ ਹੈ ਇੱਥੇ?
ਹਾਂਜੀ, ਗਵਰਨਮੈਂਟ ਵੱਲੋਂ ਸਬਸਿਡੀ ਬਹੁਤ ਹੈ ਜੀ।
ਅੱਛਾ।
ਮੈਂ ਕਿਹਾ ਨੱਬੇ ਪਰਸੈਂਟ ਸਬਸਿਡੀ ਹੈ। ਹਾਂ
ਐਤਕੀ ਤਾਂ ਕਹਿੰਦੇ ਸੀ ਕਿ ਦਸ ਬਾਰਾਂ ਲੱਖ ਦਾ ਚਲਾ ਗਿਆ ਕਿੱਲੇ 'ਚ ਲਸਣ, ਠੀਕ ਹੈ ਗੱਲ?
ਹਾਂਜੀ, ਜੋ ਹਿਸਾਬ ਨਾਲ ਰੇਟ ਗਿਆ ਜੀ ਉਹ ਤਾਂ ਗਿਆ ਪੰਜ ਸੌ ਰੁਪਏ ਤੱਕ ਵਿਕ ਗਿਆ ਲਸਣ।
ਅਹ ਮਹਿੰਗੀ ਕਰਕੇ ਫਸਲ ਵੇਚਣ ਦਾ ਤਰੀਕਾ ਆਉਣਾ ਚਾਹੀਦਾ ਕਿਸਾਨ ਨੂੰ।
ਬਿਲਕੁਲ ਜੀ, ਹੋਲਡ ਕਰਨਾ ਪੈਣਾ ਜੀ ਕਿਸਾਨ ਨੂੰ। ਉਹ ਸਰਕਾਰਾਂ ਸਕੂਲਾਂ ਨੇ ਕੁਝ ਨਹੀਂ ਕਰਨਾ, ਆਪਾਂ ਨੂੰ ਆਪ ਹੀ ਆਪਣਾ ਪੈਰਾਂ 'ਤੇ ਖਲੋਣਾ ਪਊਗਾ।
ਹਾਂ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਹੁਸ਼ਿਆਰਪੁਰ ਦੇ ਪਿੰਡ ਥਾਣਾ ਦੇ ਵਿੱਚ ਮੌਜੂਦ ਆ ਬਾਜਵਾ ਫਾਰਮ ਤੇ ਇਸ ਵੇਲੇ ਅਸੀਂ ਖੜੇ ਆ। ਮੇਰੇ ਨਾਲ ਸੁਖਦੀਪ ਸਿੰਘ ਬਾਜਵਾ ਜੀ ਮੌਜੂਦ ਹੈਗੇ ਨੇ, ਜਿਨ੍ਹਾਂ ਨੇ ਆਪਣੇ ਇਸ ਫਾਰਮ ਦੇ ਉੱਪਰ ਲਸਣ ਦੀ ਖੇਤੀ ਕਰਦੇ ਨੇ। ਲਸਣ ਇੱਥੇ ਬੀਜਿਆ ਹੋਇਆ, ਕਿਵੇਂ ਲਸਣ ਦੀ ਖੇਤੀ ਹੁੰਦੀ ਹੈ, ਕਿਵੇਂ ਇਹਦਾ ਮੁਨਾਫਾ ਕਮਾਇਆ ਜਾ ਸਕਦਾ ਹੈ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਿਵੇਂ ਇਹਦੀ ਮਾਰਕੀਟਿੰਗ ਹੁੰਦੀ ਹੈ ਔਰ ਕਿਹੜੀ ਟੈਕਨੀਕ ਦੇ ਨਾਲ ਇਸ ਤੋਂ ਲਾਹਾ ਲਿਆ ਜਾ ਸਕਦਾ। ਅੱਜ ਲਸਣ ਦੇ ਬਾਰੇ ਸਾਰੀ ਜਾਣਕਾਰੀ ਲਵਾਂਗੇ। ਤਾਂ ਸੁਖਦੀਪ ਸਿੰਘ ਬਾਜਵਾ ਜੀ ਸਾਡੇ ਨਾਲ ਮੌਜੂਦ ਨੇ। ਤਾਂ ਬਾਜਵਾ ਸਾਹਿਬ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਕੱਢਿਆ।
Welcome ਜੀ, ਸਤਿ ਸ਼੍ਰੀ ਅਕਾਲ ਜੀ।
ਅਹ ਕਿੰਨਾ ਲਾਇਆ ਹੋਇਆ ਜੀ ਤੁਸੀਂ ਲਸਣ ਇੱਥੇ?
ਕੋਈ ਤਕਰੀਬਨ ਤਿੰਨ ਕੁ ਏਕੜ ਹੈ ਜੀ।
ਠੀਕ ਹੈ। ਇਹ ਬੜਾ ਵਧੀਆ ਜਿਹਾ ਲੱਗ ਰਿਹਾ ਜੀ। ਇਹ ਟੈਕਨੀਕ ਇਸੇ ਤਰ੍ਹਾਂ ਬੀਜਿਆ ਜਾਂਦਾ ਕਿ ਇੱਕ ਤਾਂ ਪੱਧਰੇ ਤਰੀਕੇ ਨਾਲ ਵੀ ਬੀਜਦੇ ਨੇ ਜੀ?
ਨਹੀਂ, ਪੱਧਰੇ ਵੀ ਬੀਜ ਸਕਦੇ ਹਾਂ ਜੀ ਇਸ ਤਰੀਕੇ ਨਾਲ। ਇੱਕ ਤਾਂ ਇਹ ਕਿ ਜੇ ਨੈੱਟ ਸਾਨੂੰ ਤਾਂ ਪਾਉਣੇ ਪੈਂਦੇ ਆ ਕਿ ਕਿਉਂ ਇਹ ਜਾਨਵਰ ਬੜਾ, ਮੋਰ ਅਤੇ ਬਾਂਦਰ ਕਾਫੀ ਹੈ, ਉਹ ਤਾਂ ਨੈੱਟ ਸਾਨੂੰ ਪਾਉਣਾ ਪੈਂਦਾ ਅਤੇ ਉਸ ਨੈੱਟ ਨਾਲ ਪਾਉਣ ਦੀ ਕੋਈ ਲੋੜ ਨਹੀਂ ਹੈਗੀ।
ਅੱਛਾ, ਠੀਕ ਹੈ, ਠੀਕ ਹੈ,
ਅਤੇ ਬਾਕੀ ਜਿਹੜੀ ਮਲਚਿੰਗ ਸ਼ੀਟ ਅਤੇ ਡਰਿੱਪ ਹੈ, ਇਹ ਪਾਣੀ ਦੇਣਾ ਸੌਖਾ ਹੋ ਜਾਂਦਾ, ਫਿਰ ਨਿਊਟਰੀਐਂਟਸ ਜਿਹੜੇ ਦੇਣੇ ਆ ਉਹ ਜੜ੍ਹਾਂ ਬਿਲਕੁਲ ਚੱਲ ਜਾਂਦੇ ਆ।
ਹਾਂਜੀ, ਠੀਕ ਹੈ, ਠੀਕ ਹੈ,
ਅਤੇ ਮਲਚਿੰਗ ਸ਼ੀਟ ਨਾਲ ਇਹ ਕਿ ਤੁਹਾਡੇ ਜਿਹੜੇ ਆ ਨਦੀਨ ਉਹਨਾਂ ਦਾ ਕੰਟਰੋਲ ਹੋ ਜਾਂਦਾ, ਸਪਰੇਅ ਅਤੇ ਗੋਡੀਆਂ ਤੋਂ ਬੰਦਾ ਬਚ ਜਾਂਦਾ।
ਹਾਂਜੀ, ਠੀਕ ਹੈ, ਠੀਕ ਹੈ। ਇਹ ਜਿਵੇਂ ਫਿਰ ਵਿੱਚ ਇਹਦੇ ਇਹ ਕੀ ਲੱਗਾ ਹੋਇਆ ਜੀ, ਇਹ ਨਿੰਬੂ ਨੇ?
ਹਾਂਜੀ ਹਾਂਜੀ, ਇਹਦੇ 'ਚ ਨਿੰਬੂ ਨੇ ਜੀ, ਮੌਸੰਮੀ, ਮਾਲਟਾ ਵਗੈਰਾ, ਔਲੇ ਨੇ, ਕੋਈ ਚੰਦਨ ਦੇ ਬੂਟੇ ਨੇ।
ਅੱਛਾ, ਇਹਦਾ ਕੋਈ ਇਫੈਕਟ ਨਹੀਂ ਹੁੰਦਾ ਲਸਣ ਨੂੰ?
ਨਹੀਂ ਜੀ, ਸਨਲਾਈਟ ਚਾਹੀਦੀ ਹੈ। ਆਪ ਤੁਸੀਂ ਵੇਖ ਲਓ, ਜਿੰਨਾ ਕੁ ਆਪਾਂ ਨੂੰ ਸਨ ਚਾਹੀਦਾ ਉਹ ਮਿਲ ਜਾਂਦਾ।
ਠੀਕ ਹੈ।
ਅਤੇ
ਇਹ ਫਿਰ ਜਿਵੇਂ ਜਾਲੀ ਇਹ ਪਾਈ ਹੋਈ ਹੈ ਜੀ, ਇਹ ਜਾਨਵਰਾਂ ਤੋਂ ਬਚਣ ਕਰਕੇ ਲਾਈ ਹੈ ਇਹ?
ਹਾਂਜੀ ਹਾਂਜੀ, ਜਾਨਵਰ ਇਹ ਸਿਰ ਮੋਰ ਅਤੇ ਬਾਂਦਰ ਨੁਕਸਾਨ ਕਰਦੇ ਆ, ਉਹਨਾਂ ਤੋਂ ਬਚਾਉਣ ਕਰਕੇ ਜਾਲੀ ਪਾਈ ਹੈ, ਉਸ ਨਾਲ ਲੋੜ ਕੋਈ ਨਹੀਂ ਪੈਂਦੀ।
ਠੀਕ ਹੈ। ਅੱਛਾ, ਮਤਲਬ ਜੇਕਰ ਪੱਧਰੇ ਇਲਾਕੇ ਦੇ ਵਿੱਚ ਤਾਂ ਇਹਨੂੰ ਇਹਨੂੰ ਲੋੜ ਵੀ ਨਹੀਂ ਪੈਣੀ।
ਹਾਂ, ਨਹੀਂ ਜੀ, ਉੱਥੇ ਕੋਈ ਲੋੜ ਨਹੀਂ। ਹਾਂਜੀ ਹਾਂਜੀ।
ਬਾਜਵਾ ਸਾਹਿਬ, ਦੱਸਿਓ ਜਰਾ ਕਿ ਲਸਣ ਦੀ ਖੇਤੀ ਕਿਵੇਂ ਆਪਾਂ ਕਰ ਸਕਦੇ ਹਾਂ ਜੀ, ਕਿੰਨਾ ਕੁ ਇਹਦੇ ਤੇ ਖਰਚਾ ਆ ਜਾਂਦਾ?
ਵੇਖੋ ਜੀ, ਐਤਕੀ ਤਾਂ ਬਹੁਤ ਤੇਜ਼ੀ ਸੀਗੀ, ਇਹਦਾ ਸੀਡ ਬੜਾ ਮਹਿੰਗਾ ਸੀ ਐਤਕੀ, ਚਾਰ ਪੰਜ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਸੀਗਾ।
ਜੀ ਜੀ,
ਮੈਂ ਦਸ ਮਰਲੇ ਸ਼ੁਰੂ ਕੀਤਾ ਸੀਗਾ ਜੀ।
ਆ ਜਾਓ ਨਾਲ ਦੀ ਨਾਲ।
ਦਸ ਮਰਲੇ ਤੋਂ ਹੌਲੀ ਹੌਲੀ ਮੈਂ ਜੀ ਤੇ ਆਪਣਾ ਤਿੰਨ ਏਕੜ ਦਾ ਸੀਡ ਤਿਆਰ ਕਰ ਲਿਆ।
ਅੱਛਾ ਜੀ, ਦਸ ਮਰਲੇ ਤੋਂ।
ਹਾਂਜੀ, ਮਤਲਬ ਦੋ ਤਿੰਨ ਸਾਲ ਲੱਗੇ ਮੈਨੂੰ।
ਠੀਕ ਹੈ। ਅੱਛਾ,
ਸੋ ਸੀਡ ਮੇਰੇ ਘਰ ਦਾ, ਸੀਡ 'ਤੇ ਮੇਰਾ ਕੋਈ ਖਰਚਾ ਨਹੀਂ ਹੈਗਾ।
ਠੀਕ ਹੈ,
ਅਤੇ ਇਸੇ ਤਰ੍ਹਾਂ ਛੋ ਥੋੜ੍ਹੇ ਤੋਂ ਸ਼ੁਰੂ ਕਰਨਾ ਚਾਹੀਦਾ ਜੀ। ਆਪਣਾ ਸੀਡ ਤਿਆਰ, ਜੋ ਵੀ ਚੀਜ਼ ਸ਼ੁਰੂ ਕਰਨੀ ਹੈ ਆਪਣਾ ਸੀਡ ਤਿਆਰ ਕਰੋ ਅਤੇ ਉਹ ਫਿਰ ਉਹ ਹੌਲੀ ਹੌਲੀ ਵਧਾਈ ਜਾਓ ਉਹਨੂੰ ਜੀ, ਨਾਲੇ ਤੁਹਾਨੂੰ ਐਕਸਪੀਰੀਅੰਸ ਹੋ ਜਾਂਦਾ।
ਹਾਂਜੀ, ਠੀਕ ਹੈ, ਹਾਂਜੀ, ਠੀਕ ਹੈ। ਵੈਸੇ ਤਾਂ ਇਹਦੇ ਤੇ ਮੈਨੂੰ ਲੱਗਦਾ ਫਿਰ ਕਿੱਲੇ ਦੇ ਵਿੱਚ ਇਹਦਾ ਲਸਣ ਦਾ ਸੀਡ ਵੀ ਬਹੁਤ ਲੱਗ ਜਾਂਦਾ ਹੋਊਗਾ?
ਹਾਂਜੀ, ਢਾਈ ਤਿੰਨ ਕੁਇੰਟਲ ਲੱਗ ਜਾਂਦਾ ਜਿਹੜਾ ਬ- ਬਰੀਕ ਲਸਣ ਜਿਹੜਾ ਹੁੰਦਾ ਜੀ ਦੇਸੀ।
ਠੀਕ ਹੈ।
ਤੇ ਜੇ ਮੋਟਾ ਫਾਰਮੀ ਲਸਣ ਜਿਹੜਾ ਹੈਗਾ ਉਹ ਜੇ ਲਾਈਏ ਉਹ ਦਸ ਕੁਇੰਟਲ ਲੱਗ ਜਾਂਦਾ ਜੀ।
ਅੱਛਾ, ਦਸ ਕੁਇੰਟਲ ਲੱਗ ਜਾਂਦਾ।
ਹਾਂ, ਉਹ ਖਰਚਾ ਬੜਾ, ਫਿਰ ਉਹ ਤਾਂ ਵਾਰਾ ਹੀ ਨਹੀਂ ਖਾਂਦਾ ਜੀ ਉਹ ਤਾਂ।
ਬਾਜਵਾ ਸਾਹਿਬ, ਦਸ ਕੁਇੰਟਲ ਤਾਂ ਮੈਨੂੰ ਲੱਗਦਾ ਸੀਡ ਹੀ ਇਹਦਾ ਬਹੁਤ ਮਹਿੰਗਾ ਬਣ ਜਾਂਦਾ ਹੋਊਗਾ।
ਹਾਂਜੀ, ਜਿਹੜਾ ਵੱਡਾ ਉਹ ਤਾਂ ਜੀ ਚਾਰ ਪੰਜ ਗੰਢੀਆਂ ਤੁਰੀਆਂ ਹੁੰਦੀਆਂ ਨੇ ਗੰਢੇ, ਤੇ ਉਸ ਹਿਸਾਬ ਨਾਲ ਤੇ ਉਹ ਜੋ ਐਤਕੀ ਰੇਟ ਉਹਦਾ ਰਿਹਾ ਫਾਰਮੀ ਲਸਣ ਦਾ ਸਾਢੇ ਤਿੰਨ ਚਾਰ ਸੌ ਰੁਪਈਆ, ਤੇ ਚਾਰ ਲੱਖ ਦਾ ਤਾਂ ਸੀਡ ਹੀ ਲੱਗ ਜਾਣਾ ਜੇ ਲਾਉਣਾ ਹੋਵੇ ਤੇ।
ਹਾਂ ਹਾਂ, ਚਾਰ ਲੱਖ ਦਾ ਸੀਡ ਹੀ ਲੱਗ ਗਿਆ।
ਹਾਂਜੀ,
ਫਿਰ ਨਿਕਲ ਕਿੰਨਾ ਕੁ ਆਉਂਦਾ ਜੀ?
ਦੇਖੋ ਜਿਹੜਾ ਕਮਰਸ਼ੀਅਲੀ ਜਿਹੜਾ ਉਹ ਅੱਗੇ ਪਹਿਲੀ ਵਾਰੀ ਬਿਜਾਈ ਇਹ ਕੀਤੀ ਹੈ, ਪਰ ਇਹ ਸੁਣਿਆ ਕਿ ਤੀਹ ਚਾਲੀ ਕੁਇੰਟਲ ਤਾਂ ਨਿਕਲ ਹੀ ਆਉਂਦਾ ਜੀ।
ਹਾਂਜੀ, ਤੀਹ ਚਾਲੀ ਕੁਇੰਟਲ ਨਿਕਲ ਆਉਂਦਾ।
ਹਾਂਜੀ ਹਾਂਜੀ
ਠੀਕ ਹੈ, ਵਿੱਚ ਸੀਡ ਲੱਗ ਗਿਆ ਇਹਦਾ ਪਹਿਲਾਂ।
ਹਾਂਜੀ ਹਾਂਜੀ।
ਠੀਕ ਹੈ। ਇਹਦੀ ਮਿਹਨਤ ਕਿੰਨੀ ਕੁ ਆਉਂਦੀ ਹੈ ਜੀ ਬਾਕੀ ਫਸਲਾਂ ਨਾਲੋਂ?
ਵੇਖੋ, ਜੇ ਜੇ ਤਾਂ ਮਲਚਿੰਗ ਸ਼ੀਟ ਨਾ ਪਾਈ ਹੋਵੇ ਫੇਰ ਤਾਂ ਗੋਡੀਆਂ ਵਗੈਰਾ ਕਰਾਉਣੀਆਂ ਪੈਂਦੀਆਂ ਨੇ ਤੇ ਜਾਂ ਸਪਰੇਅ ਵਗੈਰਾ ਕਰਨੀ ਪੈਂਦੀ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ
ਤੇ ਇਹ ਹੈ ਕਿ ਮਲਚਿੰਗ ਸ਼ੀਟ ਨਾਲ ਖਰਚਾ ਤਾਂ ਥੋੜ੍ਹਾ ਵੱਧਦਾ, ਪਰ ਉਹ ਗੋਡੀਆਂ ਤੇ ਸਪਰੇਆਂ ਤੋਂ ਬਚ ਜਾਂਦੇ ਹਾਂ ਆਪਾਂ।
ਜੀ। ਠੀਕ ਹੈ।
ਤੇ ਇੱਕ ਡਰਿੱਪ ਨਾਲ ਪਾਣੀ ਵੀ ਜਿਹੜਾ ਉਹ ਬੜਾ ਕੰਟਰੋਲ ਤਰੀਕੇ ਨਾਲ ਆ ਜਾਂਦਾ, ਤੇ ਜੇ ਨਿਊਟਰੀਐਂਟਸ ਵਗੈਰਾ ਦੇਣੇ ਆ ਉਹ ਵੀ ਜੜ੍ਹਾਂ 'ਚ ਪੈ ਜਾਂਦੇ ਆ, ਕਿਉਂਕਿ ਲਸਣ ਦੀ ਜਿਹੜੀ ਜੜ੍ਹ ਛੋਟੀ ਹੁੰਦੀ ਹੈ ਤੇ ਇਹਨੂੰ ਜੜ੍ਹਾਂ 'ਚ ਨਿਊਟਰੀਐਂਟ ਦੇਣੇ ਪੈਂਦੇ ਆ, ਤੇ ਉਹ ਫਿਰ ਸੌਖਾ ਹੋ ਜਾਂਦਾ ਕੰਮ।
ਠੀਕ ਹੈ। ਠੀਕ ਹੈ। ਹਾਂਜੀ, ਠੀਕ ਹੈ। ਠੀਕ ਹੈ। ਇਹ ਜਿਵੇਂ ਗੈਪ ਬੜਾ ਛੱਡਿਆ ਹੋਇਆ ਜੀ, ਇਹਦਾ ਕੀ ਕਾਰਨ, ਇਹਦੇ ਨਾਲ ਕੀ ਕੋਈ ਫਾਇਦਾ ਰਹਿੰਦਾ ਇਹਨੂੰ?
ਨਹੀਂ, ਗੈਪ ਸਿਰਫ ਬੂਟਿਆਂ ਕਰਕੇ ਛੱਡਿਆ ਜੀ, ਕਿਉਂਕਿ ਉੱਧਰ ਫਿਰ ਟਰੈਕਟਰ ਨਹੀਂ ਚੱਲਦਾ, ਜਿੰਨਾ ਕੁ ਚਿਰ ਟਰੈਕਟਰ ਚੱਲਦਾ ਸੀਗਾ ਉਹ ਉਸ ਹਿਸਾਬ ਨਾਲ ਬੀਜ ਲਿਆ ਜੀ।
ਅੱਛਾ, ਠੀਕ ਹੈ। ਇਹ ਪਹਿਲਾਂ ਮੈਨੂੰ ਲੱਗਦਾ ਫਿਰ ਬੂਟੇ ਲੱਗੇ ਹੋਣਗੇ, ਫਿਰ ਤੁਸੀਂ, ਅੱਛਾ, ਫਿਰ ਤੁਸੀਂ ਇੱਥੇ ਲਸਣ ਲਾਤਾ।
ਹਾਂ ਹਾਂਜੀ, ਪਹਿਲਾਂ ਪਹਿਲਾਂ ਬੂਟੇ ਲੱਗੇ। ਹਾਂਜੀ ਹਾਂਜੀ ਹਾਂਜੀ। ਉਹ ਖਾਲੀ ਥਾਂ ਪਿਆ ਸੀ, ਮੈਂ ਖਾਲੀ ਖਾਲੀ ਛੱਡਣਾ, ਜਿੰਨਾ ਬਿਜਾਈ ਕਰ ਸਕਦੇ ਸਾਰਾ ਜਿੰਨਾ ਯੂਟੀਲਾਈਜ਼ ਕਰ ਸਕਦੇ ਜ਼ਮੀਨ ਕਰੋ ਆਪਣੀ, ਫਿਰ ਲਸਣ ਬੀਜ ਲਿਆ ਜੀ।
ਠੀਕ ਹੈ। ਠੀਕ ਹੈ। ਠੀਕ ਹੈ। ਇਹ ਤਾਂ ਵੇਖਣ ਨੂੰ ਬੜਾ ਵਧੀਆ ਲੱਗਦਾ ਜੀ। ਇਹ ਕੋਈ ਸੀਡ ਦੀ ਕੁਆਲਿਟੀ ਦਾ ਵੀ ਫਰਕ ਹੁੰਦਾ?
ਹਾਂਜੀ, ਆਹ ਵੇਖੋ ਜੀ, ਆਹ ਜਿਹੜਾ ਨਹੀਂ ਇਹ ਫਾਰਮੀ ਲਸਣ ਜਿਹਨੂੰ ਆਪਾਂ ਕਹਿ ਦਿੰਦੇ ਮੋਟਾ,
ਹਾਂਜੀ,
ਇਹ ਉਹ ਹੈ।
ਠੀਕ ਹੈ।
ਆਹ ਜਿਹੜਾ ਜੀ ਇਹ ਲਾਲ ਦੇਸੀ ਮੋਟਾ ਵਾਲਾ ਜਿਹੜਾ ਉਹ ਹੈ, ਤੇ ਉਹ ਤੀਜੀ ਵੈਰਾਈਟੀ ਉਹ ਬਰੀਕ ਜਿਹੜਾ ਚਿੱਟਾ ਲਸਣ ਆਪਣਾ ਹੁੰਦਾ ਦੇਸੀ।
ਅੱਛਾ ਅੱਛਾ, ਤਿੰਨ ਵੈਰਾਈਟੀਆਂ ਲਾਈਆਂ ਹੋਈਆਂ ਤੁਸੀਂ।
ਹਾਂ, ਤਿੰਨ ਉਹ ਉਹ ਹੈ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ। ਤੇ ਉਸ ਹਿਸਾਬ ਨਾਲ ਬੂਟੇ ਦਾ ਫਰਕ ਆ, ਵੇਖੋ ਪੱਤਾ ਚੌੜਾ, ਇਹ ਉਹਨੋਂ ਘੱਟ ਚੌੜਾ ਤੇ ਉਹ ਬਿਲਕੁਲ ਬਰੀਕ ਹੈ।
ਹਾਂਜੀ, ਠੀਕ ਹੈ।
ਹਾਂਜੀ ਹਾਂਜੀ।
ਇਹ ਫਿਰ ਕਿੰਨਾ ਸਮਾਂ ਲੈ ਜਾਂਦੀ ਜੀ ਫਸਲ ਇਹ?
ਵੇਖੋ ਪੰਦਰਾਂ ਸਤੰਬਰ ਨੂੰ ਸ਼ੁਰੂ ਕਰਦੇ ਹਾਂ ਜੀ ਅਸੀਂ, ਤੇ ਉਹ ਮਾਰਚ ਅਪ੍ਰੈਲ ਦੇ ਵਿੱਚ ਹੋ ਜਾਂਦਾ ਤਿਆਰ ਜੀ।
ਅੱਛਾ ਜੀ, ਠੀਕ ਹੈ।
ਹਾਂਜੀ
ਇਹ ਕਿੰਨਾ ਕੁ ਬਾਜਵਾ ਸਾਹਿਬ ਲੱਗਦਾ ਜੀ ਲਸਣ ਆਪਣੇ, ਲੱਗਦਾ ਕਿ ਘੱਟ ਅਸੀਂ ਦੇਖਦੇ ਹਾਂ ਕਿ ਲਾਇਆ ਹੁੰਦਾ ਕਿਸਾਨਾਂ ਨੇ?
ਹਾਂਜੀ, ਕਿਉਂਕਿ ਪਿੱਛੇ ਜੇ ਪਿਛਲੇ ਕੁਝ ਸਾਲਾਂ ਪਹਿਲਾਂ ਰੇਟ ਵੀ ਨਹੀਂ ਹੈ ਨਹੀਂ ਸੀ ਇਹਦਾ, ਕਿਉਂਕਿ ਇੱਕ ਆਪਾਂ ਸਟਾਕ ਨਹੀਂ ਕਰ ਸਕਦਾ ਸਾਡੇ ਫਾਰਮਰ, ਤੇ ਉਹ ਫਿਰ ਉਹ ਇੱਕਦਮ ਵੇਚ ਦਿੰਦੇ ਆ, ਤੇ ਫਿਰ ਉਹ ਮੰਦੀ ਉਦੋਂ ਮੰਦਾ ਹੁੰਦਾ।
ਹਾਂਜੀ, ਹਾਂ, ਠੀਕ ਹੈ।
ਇਹਦਾ ਰੇਟ ਬਣਦਾ ਜਾ ਕੇ ਜੀ ਨਵੰਬਰ ਦਸੰਬਰ 'ਚ ਪੂਰਾ, ਉਦੋਂ ਰੇਟ ਚੰਗਾ ਮਿਲਦਾ।
ਠੀਕ ਹੈ। ਅੱਛਾ,
ਉਹ ਹੀ ਹੈ ਕਿ ਹੋਲਡਿੰਗ ਕਪੈਸਿਟੀ ਜਿੰਨਾ ਚਿਰ ਫਾਰਮਰ ਨਹੀਂ ਬਣਾਉਂਦਾ ਉਹ ਫਿਰ ਨੁਕਸਾਨ ਹੁੰਦਾ ਜੀ ਆਪਣਾ।
ਠੀਕ ਹੈ।
ਫਿਰ
ਯਾਨੀ ਕਿ ਇਹਨੂੰ ਸਟੋਰ ਕਰਨਾ ਪਊਗਾ।
ਸਟੋਰ ਸਟੋਰ ਜੇ ਮੁਨਾਫਾ ਜ਼ਿਆਦਾ ਲੈਣਾ ਫਿਰ ਤਾਂ ਸਟੋਰ ਕਰਨਾ ਪਊਗਾ।
ਠੀਕ ਹੈ।
ਹਾਂ, ਅਤੇ ਜੇ ਨਹੀਂ ਕਰ ਸਕਦੇ ਉਹ 'ਚ ਵੀ ਘਾਟੇ ਦਾ ਸੌਦਾ ਨਹੀਂ ਗਾ, ਪਰ ਇਹ ਕਿ ਥੋੜ੍ਹੇ ਤੋਂ ਸ਼ੁਰੂ ਕਰੋ, ਆਪਣੇ ਘਰ ਦਾ ਸੀਡ ਪੈਦਾ ਕਰੋ ਅਤੇ ਫਿਰ ਉਹ 'ਚ ਘਾਟਾ ਨਹੀਂ ਲੱਗਦਾ ਬੰਦੇ ਨੂੰ।
ਹਾਂ। ਠੀਕ ਹੈ। ਹਾਂ, ਉਹਦੇ 'ਚ ਰਹਿੰਦਾ, ਠੀਕ ਹੈ ਬੰਦੇ ਦਾ।
ਹਾਂਜੀ ਹਾਂਜੀ ਹਾਂਜੀ
ਇਹ ਵੀ ਸੇਮ ਲੱਗਾ ਹੋਇਆ ਜੀ ਇਹ?
ਹਾਂਜੀ ਹਾਂਜੀ ਇਹ ਵੀ, ਇਹ 'ਚ ਵੀ ਤਿੰਨ ਵਰਾਇਟੀਆਂ ਲੱਗੀਆਂ ਹੋਈਆਂ ਨੇ ਅਤੇ ਜਿਸ ਹਿਸਾਬ ਨਾਲ ਸੀਡ ਸੀਗਾ ਉਸ ਹਿਸਾਬ ਨਾਲ ਲਾਇਆ ਜੀ।
ਅੱਛਾ, ਠੀਕ ਹੈ। ਇਹ ਫਿਰ ਪਾਣੀ ਡਰਿੱਪਾਂ ਦੇ ਨਾਲ ਹੀ ਇਹਨੂੰ ਪੈਂਦਾ?
ਹਾਂਜੀ, ਡਰਿਪ ਨਾਲ ਜੀ। ਇੱਥੇ ਮੇਰੇ ਕੋਲ ਹੈਗਾ ਜੀ ਕੋਈ ਪੰਜ ਕੁ ਏਕੜ ਥਾਂ ਹੈਗਾ ਅਤੇ ਮੇਰੇ ਕੋਲ ਇੱਕ ਹਾਰਸ ਪਾਵਰ ਦੀ ਮੋਟਰ ਹੈ, ਇੱਕ ਇੰਚ ਦੀ ਡਿਲੀਵਰੀ ਹੈ, ਉਹਨਾਂ ਹੀ ਸਾਰਾ ਪਾਲਦਾ ਜੀ ਮੈਂ ਡਰਿਪ ਨਾਲ।
ਅੱਛਾ। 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 ਅੱਛਾ, ਇੱਕ ਗੱਲ ਹੋਰ ਦੱਸਿਓ, ਜਿਵੇਂ ਫਿਰ ਤੁਸੀਂ ਇਹ ਡ੍ਰਿਪਿੰਗ ਕੀਤੀ, ਕੋਈ ਸਬਸਿਡੀ ਵੀ ਮਿਲ ਜਾਂਦੀ ਹੈ ਇੱਥੇ?
ਹਾਂਜੀ, ਗਵਰਨਮੈਂਟ ਵੱਲੋਂ ਸਬਸਿਡੀ ਬਹੁਤ ਹੈ ਜੀ, ਮੈਂ ਕਿਹਾ ਨਾਈਨਟੀ ਪਰਸੈਂਟ ਸਬਸਿਡੀ ਹੈ।
ਅੱਛਾ। ਅੱਛਾ, ਨੱਬੇ ਪਰਸੈਂਟ ਸਬਸਿਡੀ ਮਿਲ ਜਾਂਦੀ ਹੈ।
ਹਾਂਜੀ, ਮਿਲ ਜਾਂਦੀ ਹੈ ਜੀ। ਹਾਂਜੀ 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 ਹਾਂਜੀ
ਠੀਕ ਹੈ, ਜੇਕਰ ਲਾਉਣਾ ਚਾਹੁੰਦਾ ਹੋਵੇ ਤਾਂ। ਤੁਸੀਂ ਤੁਹਾਨੂੰ ਤਾਂ ਤਜਰਬਾ ਹੋ ਗਿਆ, ਜਿਵੇਂ ਬਾਕੀ ਫਸਲਾਂ ਵੀ ਤੁਸੀਂ ਬੀਜਦੇ ਹੋ, ਤੁਹਾਨੂੰ ਲੱਗਦਾ ਜੀ ਇਹਦੇ 'ਚ ਜੇਕਰ ਥੋੜ੍ਹਾ ਜਿਹਾ ਹਟ ਕੇ ਕਰਨ ਕਿਸਾਨ ਤਾਂ ਫਾਇਦਾ ਹੋ ਜਾਂਦਾ ਇਹਦੇ 'ਚ?
ਹਾਂਜੀ ਹਾਂਜੀ ਬਿਲਕੁਲ ਜੀ। ਮੈਂ ਸਮਾਂ ਇਹ ਆ ਗਿਆ ਇਸ ਕਿਸਾਨ ਨੂੰ ਸਭ ਕੁਝ ਬੀਜਣਾ ਚਾਹੀਦਾ ਥੋੜ੍ਹਾ ਥੋੜ੍ਹਾ।
ਹਾਂ।
ਇੱਕ ਤਾਂ ਆਪਣਾ ਜਿਹੜਾ ਰਸੋਈ ਦਾ ਜਿਹੜਾ ਖਰਚਾ, ਉਹਦੇ ਸਭ ਕੁਝ ਆਪਣਾ ਹੋਣਾ ਚਾਹੀਦਾ, ਸਬਜ਼ੀਆਂ, ਫਲ, ਤੇਲ, ਅਤੇ ਉਹ ਕਿਸਾਨ ਨੂੰ ਬਾਹਰੋਂ ਨਹੀਂ ਲੈਣਾ ਚਾਹੀਦਾ ਬਾਜ਼ਾਰ ਜਾ ਕੇ, ਮਤਲਬ ਕਿ ਇੱਕ ਉਹ ਖਰਚਾ ਘਟਾਉਣਾ ਪਊਗਾ।
ਹਾਂ। ਹਾਂ। ਹਾਂ, ਰਸੋਈ ਦਾ ਸਮਾਨ ਹੋ ਜਾਂਦਾ ਘਰੇ।
ਹੁਣ ਇਹ ਹੈ ਕਿ ਸੇਵਿੰਗ ਦਾ ਜ਼ਮਾਨਾ, ਹੁਣ ਜਿੰਨਾ ਖਰਚਾ ਤੁਸੀਂ ਘਟਾ ਲਓ ਓਨਾ ਹੀ ਤੁਹਾਡਾ ਫਾਇਦਾ।
ਹਾਂ, ਵਾਕਈ ਗੱਲ ਠੀਕ ਹੈ।
ਬਾਕੀ ਕਿਸਾਨ ਕਾਹਦਾ ਹੋਇਆ ਜੇ ਚੀਜ਼ਾਂ ਹੀ ਜਾ ਕੇ ਦੁਕਾਨਾਂ ਤੋਂ, ਹੱਟੀਆਂ ਤੋਂ ਸਬਜ਼ੀਆਂ ਖਰੀਦਣੀਆਂ ਅਤੇ ਦਾਲਾਂ ਦਾਲਾਂ ਵੀ ਬੀਜੋ ਆਪਣੀ, ਸਭ ਕੁਝ ਬੀਜੋ।
ਹਾਂ।
ਹਾਂ
ਤੁਸੀਂ ਇੱਥੇ ਕਾਫੀ ਕੁਝ ਲਾਇਆ ਹੋਇਆ, ਮੈਨੂੰ ਲੱਗਦਾ ਤੁਸੀਂ ਤਾਂ ਬਾਹਰੋਂ ਨਹੀਂ ਲੈਂਦੇ ਹੋਣੇ ਕੁਝ।
ਹਾਂਜੀ, ਕੋਸ਼ਿਸ਼ ਕਰੀਦੀ ਹੈ ਜੀ ਕਿ ਸਬ ਸਬਜ਼ੀ ਵਗੈਰਾ ਸਭ ਕੁਝ ਆਪਣੇ ਘਰ ਦਾ, ਸਬਜ਼ੀ, ਫਰੂਟ, ਤੇਲ, ਲਸਣ, ਅਦਰਕ।
ਅੱਛਾ।
ਹੁਣ ਮੈਂ ਅਦਰਕ ਦਾ ਵੀ ਸ਼ੁਰੂ ਕੀਤਾ।
ਅੱਛਾ।
ਉਹ ਲੋਕੀ ਕਹਿੰਦੇ ਪੰਜਾਬ 'ਚ ਹੁੰਦਾ ਨਹੀਂ, ਪਰ ਹੋ ਜਾਂਦਾ, ਟੈਕਨੀਕ ਹੈ ਅਤੇ ਕੋ ਕਾਮਯਾਬ ਸਾਡੀ ਹੋ ਗਈ ਹੈ ਅਤੇ ਹੁਣ ਆਪਾਂ ਵਧਾਵਾਂਗੇ ਕੰਮ ਜੀ ਅਦਰਕ ਦਾ ਵੀ।
ਠੀਕ ਹੈ। ਠੀਕ ਹੈ। ਅਦਰਕ ਕਿੰਨਾ ਲਾਇਆ ਤੁਸੀਂ?
ਅਦਰਕ ਅਸੀਂ ਥੋੜ੍ਹਾ ਲਾਇਆ ਸੀ, ਚਾਰ ਕਨਾਲ ਲਾਇਆ ਸੀ ਅਤੇ ਇੱਕ ਤਾਂ ਐਕਸਪੀਰੀਅੰਸ ਨਹੀਂ ਸੀ ਸਾਨੂੰ, ਉਹ 'ਚ ਸੀਡ ਜ਼ਿਆਦਾ ਪਾਉਣਾ ਚਾਹੀਦਾ ਸੀ, ਸੀਡ ਅਸੀਂ ਘੱਟ ਪਾਇਆ, ਪਰ ਹੁਣ ਸੀਡ ਸਾਡਾ ਆਪਣਾ ਬਣ ਗਿਆ, ਹੁਣ ਆਪਾਂ ਹੌਲੀ ਹੌਲੀ ਵਧਾਈ ਜਾਵਾਂਗੇ ਉਹਨੂੰ।
ਅੱਛਾ। ਠੀਕ ਹੈ। ਅੱਛਾ। ਅੱਛਾ।
ਹਾਂ ਹਾਂ
ਠੀਕ ਹੈ। ਬਾਜਵਾ ਸਾਹਿਬ, ਜਿਵੇਂ ਇਹ ਪਹਾੜੀ ਏਰੀਆ ਜੀ ਹਨਾ, ਆਲੇ ਦੁਆਲੇ ਸਾਰੇ ਪਹਾੜ ਨੇ, ਜ਼ਮੀਨ ਦਾ ਕਿਵੇਂ ਹੈ ਜੀ ਇੱਥੇ, ਉਪਜਾਊ ਹੈ ਕਿ ਜਾਂ ਫਿਰ ਤੁਹਾਨੂੰ ਕਰਨੀ ਪਈ ਜੀ ਇੱਥੇ?
ਹਾਂਜੀ ਹਾਂਜੀ। ਨਹੀਂ, ਜ਼ਮੀਨ ਤਾਂ ਪੰਜਾਬ ਕਿਤੇ ਚੱਲ ਜਾਓ, ਜ਼ਮੀਨ ਤਾਂ ਠੀਕ ਹੈ ਜੀ।
ਹਾਂ।
ਅਤੇ ਬਾਕੀ ਇਹ ਕਿ ਦੇਸੀ ਰੂੜੀ, ਅਸੀਂ ਮੁਰਗੇ ਰੱਖੇ ਨੇ ਆਪਣੇ ਫ ਫਰੀ ਰੇਂਜ, ਉਹਨਾਂ ਦੀ ਵਿੱਠਾਂ ਵਗੈਰਾ ਅਤੇ ਫਿਰ ਦੇਸੀ ਰੂੜੀ ਅਸੀਂ ਵੱਧ ਤੋਂ ਵੱਧ ਪਾਉਂਦੇ ਹਾਂ, ਉਹਨਾਂ ਫ ਫਸਲ ਚੰਗੀ ਹੁੰਦੀ ਹੈ ਜੀ।
ਅੱਛਾ। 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 ਠੀਕ ਹੈ। ਹਾਂ, ਜਿਵੇਂ ਇਸ ਵਾਰ ਕਹਿੰਦੇ ਕਿ ਲਸਣ ਬਹੁਤ ਉੱਪਰ ਚਲਾ ਗਿਆ ਰੇਟ ਹਨਾ, ਮੈਨੂੰ ਲੱਗਦਾ ਬੜੇ ਸਾਰੇ ਕਿਸਾਨਾਂ ਨੇ ਲਾਇਆ ਵੀ ਹੋਊਗਾ, ਤਾਂ ਜਿਵੇਂ ਫਿਰ ਅਗਲੇ ਸਾਲ ਪ੍ਰੋਡਕਸ਼ਨ ਜ਼ਿਆਦਾ ਹੋ ਜਾਂਦੀ ਹੈ, ਇਹ ਰੇਟ ਘਟ ਜਾਂਦਾ ਫਿਰ?
ਹਾਂਜੀ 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 ਹਾਂਜੀ। ਦੇਖੋ, ਜੇ ਤਾਂ ਤੁਸੀਂ ਸੀਡ ਲਾਓਗੇ ਮੁੱਲ ਦਾ, ਫਿਰ ਤਾਂ ਉਹ ਚੁੱਭਦਾ।
ਹਾਂ। ਅੱਛਾ।
ਜਿਵੇਂ ਹੁਣ ਘਰ ਦਾ ਸਾਡਾ ਸੀਡ ਸੀਗਾ, ਸਾਨੂੰ ਨਹੀਂ ਚੁੱਭਣਾ, ਭਾਵੇਂ ਰੇਟ ਵੱਧ ਜਾਏ ਭਾਵੇਂ ਘੱਟ ਜਾਏ।
ਹਾਂ।
ਅਸੀਂ ਕਹਿੰਦੇ ਸੌ ਰੁਪਇਆ ਵੀ ਵਿਕ ਜਾਏ ਤਾਂ ਵੀ ਕੋਈ ਨਾ ਕੋਈ ਬਚ ਜੂਗਾ ਸਾਨੂੰ।
ਹਾਂ। ਠੀਕ ਹੈ।
ਹਾਂ
ਐਤਕੀ ਤਾਂ ਕਹਿੰਦੇ ਸੀ ਕਿ ਦਸ ਬਾਰਾਂ ਲੱਖ ਦਾ ਚਲਾ ਗਿਆ ਕਿੱਲੇ 'ਚ ਲਸਣ, ਠੀਕ ਹੈ ਗੱਲ?
ਹਾਂਜੀ, ਜੋ ਹਿਸਾਬ ਨਾਲ ਰੇਟ ਗਿਆ ਜੀ, ਉਹ ਤਾਂ ਗਿਆ ਪੰਜ ਸੌ ਰੁਪਏ ਤੱਕ ਵਿਕ ਗਿਆ ਲਸਣ, ਅਤੇ ਇਹਨਾਂ ਤਾਂ ਗਿਆ ਹੀ ਹੋਣਾ ਜੀ।
ਅੱਛਾ, ਇਹਨਾਂ ਤਾਂ ਚਲਾ ਗਿਆ ਫਿਰ।
ਹਾਂਜੀ ਹਾਂਜੀ
ਮਿਹਨਤ ਹੈ, ਮੈਨੂੰ ਲੱਗਦਾ ਕਿ ਜੇਕਰ ਥੋੜ੍ਹਾ ਜਿਹਾ ਹਟ ਕੇ ਲਾਉਂਦੇ ਤਾਂ ਫਾਇਦਾ ਵੀ ਹੋ ਜਾਂਦਾ ਇਹਦਾ।
ਬਿਲਕੁਲ ਜੀ। ਇਹ ਹੈ ਕਿ ਤੁਸੀਂ ਸੀਡ ਆਪਣਾ ਤਿਆਰ ਕਰੋ ਬਸ, ਕਿਸਾਨ ਨੂੰ ਹਰ ਇੱਕ ਚੀਜ਼ ਦਾ ਸੀਡ ਆਪ ਤਿਆਰ ਕਰਨਾ ਚਾਹੀਦਾ।
ਠੀਕ ਹੈ।
ਜਦੋਂ ਆਪਾਂ ਸੀਡ ਮੁੱਲ ਲੈਣ ਚੱਲ ਜਾਂਦੇ, ਉੱਥੇ ਸਾਨੂੰ ਬਹੁਤ ਘਾਟਾ ਪੈਂਦਾ।
ਹਾਂ।
ਜਿਵੇਂ ਪਿਆਜ਼ ਹੈ, ਹੁਣ ਪਿਆਜ਼ ਦਾ ਵੀਹ ਹਜ਼ਾਰ ਦਾ ਆਪਣੀ ਪਨੀਰੀ ਲੱਗ ਜਾਂਦੀ ਕਿੱਲੇ ਦੀ, ਅਸੀਂ ਆਪਣੀ ਪਨੀਰੀ ਕਿਉਂ ਨਾ ਤਿਆਰ ਕਰੀਏ?
ਹਾਂ। ਅੱਛਾ। ਹਾਂ,
ਉਹ ਵੀਹ ਹਜ਼ਾਰ ਤਾਂ ਬਚਾਈਏ, ਹਜ਼ਾਰ ਦੋ ਹਜ਼ਾਰ ਨਾਲ ਸਾਡੀ ਕਿੱਲੇ ਦੀ ਪਨੀਰੀ ਤਿਆਰ ਹੋ ਜਾਏਗੀ, ਪੰਜ ਹਜ਼ਾਰ ਨਾਲ ਹੋ ਜਾਏਗੀ, ਪੰਦਰਾਂ ਦਾ ਫੇਰ ਬਚਦਾ, ਉਹ ਕਿਉਂ ਨਾ ਬਚਾਈਏ।
ਹਾਂ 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 ਹਾਂ। ਇਹ ਫਿਰ ਜਿਵੇਂ ਤੁਸੀਂ ਦਸ ਮਰਲੇ ਪਹਿਲਾਂ ਬੀਜਿਆ ਸੀਗਾ, ਉਹ ਸਾਰਾ ਫਿਰ ਸੀਡ ਹੀ ਰੱਖਿਆ ਤੁਸੀਂ?
ਹਾਂਜੀ, ਮੈਂ ਦੋ ਤਿੰਨ ਸਾਲ ਲੱਗੇ ਜੀ ਮੈਨੂੰ ਆ ਤਿੰਨ ਕਿੱਲੇ ਤੱਕ ਪਹੁੰਚਣ ਨੂੰ।
ਅੱਛਾ,
ਹੋ ਥੋੜ੍ਹਾ ਜਿਹਾ ਸ਼ੁਰੂ ਕਰੋ ਹੌਲੀ ਹੌਲੀ, ਨਾਲ ਐਕਸਪੈਰੀਮੈਂਟ ਹੋ ਜਾਂਦਾ, ਨਾਲ ਐਕਸਪੀਰੀਅੰਸ ਹੋ ਜਾਂਦਾ।
ਓਵਰਨਾਈਟ ਨਹੀਂ ਕੰਮ,
ਓਵਰਨਾਈਟ ਜਿਹੜਾ ਨਾ ਆਪਾਂ ਛਾਲ ਮਾਰਦੇ ਹਾਂ, ਉੱਥੇ ਕਈ ਵਾਰੀ ਘਾਟਾ ਪੈ ਜਾਂਦਾ, ਰੋਲ ਪੈ ਜਾਂਦਾ ਕਈ ਵਾਰੀ ਫਿਰ।
ਉੱਥੇ ਕੰਮ ਖਰਾਬ ਹੋ ਜਾਂਦਾ। ਹਾਂ, <laughs> ਇਹ ਜਿਵੇਂ ਹੁਣ ਤੁਸੀਂ ਫਿਰ ਤਿੰਨ ਕਿੱਲੇ ਲਾਏ ਨੇ ਜੀ, ਇਹਦਾ ਫਿਰ ਹੁਣ ਸੀਡ ਹੋਰ ਵਧਾਓਗੇ?
ਹਾਂ ਹਾਂਜੀ, ਬਿਲਕੁਲ ਜੀ, ਕਿਉਂਕਿ ਹੁਣ ਆਪਾਂ ਲਸਣ ਦੀ ਖੇਤੀ ਰੈਗੂਲਰਲੀ ਕਰਨੀ ਕਰਨੀ।
ਹਾਂ। ਅੱਛਾ, ਠੀਕ ਹੈ।
ਹਾਂ,
ਇਹ ਫਿਰ ਸੇਲ ਕਿੱਥੇ ਕਰਦੇ ਹੋ ਜੀ ਤੁਸੀਂ? ਕਈ ਵਾਰੀ ਤਾਂ ਹੁੰਦਾ ਕਿ ਜਿੱਦਾਂ ਇਹੋ ਜਿਹੀਆਂ ਚੀਜ਼ਾਂ ਲੋਕੀ ਵੈਸੇ ਵਪਾਰੀ ਲੈ ਜਾਂਦੇ ਨੇ, ਕਿ ਜਾਂ ਫਿਰ ਮੰਡੀ ਸੇਲ ਕਰੋਗੇ ਇਹਨੂੰ?
ਦੇਖੋ ਜੀ, ਪਿਛਲੇ ਸਾਲ ਤਾਂ ਤੇਜ਼ੀ ਬੜੀ ਸੀ, ਸੇਲ ਦੀ ਕੋਈ ਪ੍ਰੋਬਲਮ ਹੀ ਨਹੀਂ, ਜਿਹੜੀ ਮਰਜ਼ੀ ਮੰਡੀ ਸੁੱਟੋ ਰੇਟ ਤੇਜ਼ ਹੀ ਤੇਜ਼ ਸੀਗਾ।
ਹਾਂ ਹਾਂ
ਪਰ ਇਹ ਕਿ ਥੋੜ੍ਹਾ ਜਿਹਾ ਹੋਲਡ ਕਰ ਲਈਏ ਨਾ ਜੀ ਆਪਾਂ, ਇਮੀਡੀਏਟਲੀ ਨਾ ਸੇਲ ਕਰੀਏ ਅਤੇ ਫਿਰ ਨਹੀਂ ਪ੍ਰੋਬਲਮ ਆਉਂਦੀ ਕੋਈ ਵੀ।
ਹਾਂ ਹਾਂ।
ਕਿਉਂ ਨਵੰਬਰ ਦਸੰਬਰ 'ਚ ਬ ਕਾਫੀ ਮਾਰਕੀਟ ਇਹਦੀ ਵੱਧ ਜਾਂਦੀ ਹੈ ਸਰਦੀਆਂ ਦੇ ਵਿੱਚ, ਉਦੋਂ ਕੋਈ ਪ੍ਰੋਬਲਮ ਸੇਲ ਦੀ ਨਹੀਂ ਹੈਗੀ।
ਅੱਛਾ ਅੱਛਾ ਅੱਛਾ। ਇਹ ਖਰਾਬ ਨਹੀਂ ਹੁੰਦਾ ਜੀ ਜੇ ਇਹਨੂੰ ਕਰ ਲਈਏ ਸਟੋਰ?
ਉਹਨੇ ਬੜਾ ਸਿੰਪਲ ਦਾ ਤਰੀਕਾ ਜੀ, ਇਹਨੂੰ ਬੰਨ੍ਹ ਕੇ ਟੰਗ ਦਿਓ, ਹਵਾ ਲੱਗਦੀ ਤੇ ਖਰਾਬ ਹੀ ਨਹੀਂ ਹੁੰਦਾ ਜੀ।
ਅੱਛਾ ਅੱਛਾ
ਕੋਈ ਕਮਰਾ ਆਪਣੇ ਕੋਲ ਹੁੰਦਾ ਤਾਂ ਅਸੀਂ ਬੰਨ੍ਹ ਕੇ ਟੰਗ ਛੱਡੋ।
ਅੱਛਾ।
ਹਾਂ
ਇਹ ਮੈਨੂੰ ਲੱਗਦਾ ਕਿ ਬੜੀ ਵਧੀਆ ਤੁਸੀਂ ਗੱਲ ਕੀਤੀ ਕਿ ਮਹਿੰਗੀ ਕਰਕੇ ਫਸਲ ਵੇਚਣ ਦਾ ਤਰੀਕਾ ਆਉਣਾ ਚਾਹੀਦਾ ਕਿਸਾਨ ਨੂੰ।
ਬਿਲਕੁਲ ਜੀ, ਹੋਲਡ ਕਰਨਾ ਪੈਣਾ ਜੀ ਕਿਸਾਨ ਨੂੰ। ਉਹ ਸਰਕਾਰਾਂ ਸਕੂਲਾਂ ਨੇ ਕੁਛ ਨਹੀਂ ਕਰਨਾ, ਆਪਾਂ ਨੂੰ ਆਪ ਹੀ ਆਪਣਾ ਪੈਰਾਂ 'ਤੇ ਖਲੋਣਾ ਪਊਗਾ।
ਹਾਂ ਹਾਂ ਹਾਂ
ਆਪਾਂ ਨੂੰ ਹਰ ਇੱਕ ਚੀਜ਼ ਥੋੜ੍ਹੀ ਥੋੜ੍ਹੀ ਉਗਾਉਣੀ ਚਾਹੀਦੀ ਹੈ, ਤਾਂ ਕਿ ਇੱਕ ਤਾਂ ਘਰ ਦੀ ਵਰਤੋਂ ਦੀ ਕੋਈ ਚੀਜ਼ ਆਪਾਂ ਨੂੰ ਬਾਜ਼ਾਰੋਂ ਨਹੀਂ ਲੈਣੀ ਚਾਹੀਦੀ, ਉਹ ਆਪਾਂ ਨੂੰ ਆਪ ਉਗਾਉਣੀ ਚਾਹੀਦੀ ਹੈ।
ਹਾਂ
ਸਬਜ਼ੀਆਂ ਫਲ ਵਗੈਰਾ ਹੋਣ, ਇੱਕ ਇੱਕ ਦੋ ਦੋ ਬੂਟੇ ਲਾਓ, ਸਬਜ਼ੀਆਂ ਸਾਰੀਆਂ ਲਾਓ, ਤਾਂ ਕਿ ਬਾਜ਼ਾਰੋਂ ਕੁਛ ਲੈਣਾ ਹੀ ਨਾ ਪਵੇ ਜੀ।
ਹਾਂ ਹਾਂ।
ਹਾਂ,
ਕਹਿੰਦੇ ਕਿਸਾਨ ਇਸ ਗੱਲ ਤੋਂ ਵੀ ਡਰਦਾ ਥੋੜਾ ਜਿਹਾ ਕਿ ਇੱਕ ਸੀਜ਼ਨ ਇਹਨਾਂ ਚੀਜ਼ਾਂ ਦਾ ਭਾਅ ਉੱਪਰ ਚਲਾ ਜਾਂਦਾ, ਦੂਜੇ ਸੀਜ਼ਨ ਥੱਲੇ ਆ ਜਾਂਦਾ।
ਉਹੀ ਹੈ ਨਾ ਜੀ, ਜਦੋਂ ਜਿਵੇਂ ਐਕੀ ਲਸਣ ਦੀ ਤੇਜ਼ੀ ਸੀ, ਹਰ ਇੱਕ ਨੇ ਲਸਣ ਲਾਇਆ।
ਹਾਂ ਹਾਂ
ਹੁਣ ਜਿੰਨੇ ਤਾਂ ਲਾਇਆ ਮੁੱਲ ਦਾ ਸੀਡ ਲੈ ਕੇ, ਜੇ ਮੰਦਾ ਪੈ ਗਿਆ ਉਹ ਤਾਂ ਜਾਊ ਰੁਲ, ਅਤੇ ਜਿਹਦਾ ਘਰ ਦਾ ਸੀਡ ਆ ਉਹਨੂੰ ਨਹੀਂ ਚੁੱਕਣਾ ਜੀ ਪਤਾ।
ਹਾਂ ਹਾਂ। ਉਹਨੂੰ ਨਹੀਂ, ਮੈਨੂੰ ਲੱਗਦਾ ਜਿਵੇਂ ਤੁਸੀਂ ਦੱਸ ਰਹੇ ਹੋ ਲੱਖ ਦਾ ਤਾਂ ਬੀਜ ਹੀ ਲੱਗ ਜਾਂਦਾ ਹੋਣਾ।
ਵੇਖੋ ਜੀ, ਵੱਧ ਲੱਗ ਜਾਂਦਾ ਆਪਣਾ ਜਿਹੜਾ ਢਾਈ ਤਿੰਨ ਤਿੰਨ ਕੁਆਂਟਲ ਦਾ ਦੂਜਾ ਲੱਗਦਾ ਜਿਹੜਾ ਦੇਸੀ ਲਸਣ ਹੈ, ਅਤੇ ਉਹ ਢਾਈ ਤਿੰਨ ਕੁਆਂਟਲ, ਅਤੇ ਉਹ ਪੰਜ ਸੌ ਚਾਰ ਪੰਜ ਸੌ ਨੂੰ ਵੇਖੋ ਕਿੱਥੇ ਗੱਲ ਗੱਲ ਜਾਂਦੀ ਹੈ।
ਅੱਛਾ ਅੱਛਾ। ਹਾਂ, ਇਹ ਤਾਂ ਲੱਖ ਤੋਂ ਵੀ ਉੱਪਰ ਚਲਾ ਗਿਆ।
ਹਾਂਜੀ ਹਾਂਜੀ
ਜਿਵੇਂ ਫਿਰ ਤੁਸੀਂ ਦੱਸਿਆ ਕਿ ਦੇਸੀ ਮੁਰਗੇ ਵਗੈਰਾ ਰੱਖੇ ਨੇ ਜੀ, ਉਹੀ ਪਾਉਂਦੇ ਹੋ ਜੀ ਇਹਨਾਂ ਨੂੰ ਰੂੜੀ?
ਹਾਂਜੀ, ਉਹ ਮਿਕਸ ਕਰਕੇ ਦੂਜੀ ਰੂੜੀ 'ਚ ਮਿਕਸ ਕਰਕੇ ਉਹ ਪਾਉਣੇ ਜੀ, ਕਿਉਂਕਿ ਉਹਨਾਂ ਨੂੰ ਵੀ ਅਸੀਂ ਕੋਈ ਐਂਟੀਬਾਇਓਟਿਕ ਅਤੇ ਜਾਂ ਕੈਮੀਕਲ ਵਗੈਰਾ ਨਹੀਂ ਯੂਜ਼ ਕਰਦੇ।
ਅੱਛਾ ਅੱਛਾ ਜੀ,
ਉਹ ਵੀ ਸਾਡੇ ਔਰਗੈਨਿਕ ਹੀ ਫਰੀ ਰੇਂਜ ਪਲਦੇ ਆ, ਅਤੇ ਉਹ ਵੀ ਯੂਜ਼ ਕਰਦੇ ਆ, ਨਾਲ ਦੇਸੀ ਰੂੜੀ ਵੀ ਯੂਜ਼ ਕਰਦੇ ਆ ਜੀ।
ਠੀਕ ਹੈ। ਜਿਵੇਂ ਇਹ ਤੁਸੀਂ ਟੈਕਨੀਕ ਅਪਣਾਈ ਹੈ, ਮੈਨੂੰ ਲੱਗਦਾ ਇਹਦੇ ਤੇ ਖਰਚਾ ਤਾਂ ਆਉਂਦਾ ਹੋਊਗਾ, ਫਿਰ ਕਈ ਵਾਰੀ ਕੰਪੈਰੀਜ਼ਨ ਕਰਦੇ ਹੋ ਕਿ ਓਨੀ ਲੇਬਰ ਵੀ ਲੱਗ ਜਾਂਦੀ ਹੋਊਗੀ ਇੱਥੇ ਗੋਡੀ ਤੇ?
ਵੇਖੋ ਜੀ, ਗੋਡੀ ਦੀ ਬਚਤ ਹੈ, ਕੈਮੀਕਲ ਸਪਰੇਅ ਨਹੀਂ ਕਰਨੇ ਪੈਂਦੇ, ਮਤਲਬ ਕਿ ਪਾਣੀ ਬੜਾ ਸੌਖਾ ਇਹਨੂੰ ਲਾਉਣਾ।
ਹਾਂ ਹਾਂ। ਹੂੰ।
ਇੱਕ ਪਾਣੀ ਛੇਤੀ ਜ਼ਿਆਦਾ ਸੁੱਕਦਾ ਨਹੀਂ ਗਾ, ਇੱਕ ਇਹਨੂੰ ਥੋੜ੍ਹੀ ਸਲਾਬ ਰੱਖਣੀ ਪੈਂਦੀ ਹੈ, ਨਾ ਜ਼ਿਆਦਾ ਪਾਣੀ ਅਤੇ ਨਾ ਪਾਣੀ ਸੋਕਾ ਲੱਗੇ ਇਹਨੂੰ, ਅਤੇ ਸਲਾਬ ਜਿਹੀ ਰੱਖਣੀ ਪੈਂਦੀ, ਉਹ ਸੌਖਾ ਤਰੀਕਾ, ਮੋਇਸਚਰ ਨਹੀਂ ਲੋਸ ਹੁੰਦਾ ਵਿੱਚ ਇਹਦੇ ਥੱਲੇ ਮਲਚਿੰਗ ਸ਼ੀਟ 'ਤੇ।
ਠੀਕ ਹੈ। ਹਾਂ। ਅੱਛਾ ਅੱਛਾ ਅੱਛਾ। ਜਿਵੇਂ ਉਹ ਦੂਜਾ ਪੱਧਰਾ ਅਸੀਂ ਲਸਣ ਲਾਉਂਦੇ ਆ, ਉਹਦੇ ਤਾਂ ਅੰਦਰ ਪਾਣੀ ਚਲਾ ਜਾਂਦਾ ਜੀ, ਉਹਦਾ ਕਹਿੰਦੇ ਨੁਕਸਾਨ ਵੀ ਹੁੰਦਾ ਜੇ ਪਾਣੀ ਫਸਲ ਨੂੰ ਟੱਚ ਕਰਦਾ ਤਾਂ।
ਹਾਂਜੀ, ਜਦੋਂ ਆਪਾਂ ਫ- ਲਾਉਂਦੇ ਆ, ਫਲੱਡ ਇਰੀਗੇਸ਼ਨ ਕਰਦੇ ਆ, ਉਹਦੇ ਨਾਲ ਫਿਰ ਨੁਕਸਾਨ ਹੁੰਦਾ ਜੀ।
ਹਾਂ
ਰੇਜ਼ਡ ਬੈੱਡ ਦੇ ਹੈ ਕਿ ਪਾਣੀ ਇੱਕ ਤਾਂ ਖਲੋਂਦਾ ਨਹੀਂਗਾ, ਉਨੀ ਡਰਿਪ ਨਾਲ ਉਨੀ ਕੁ ਸਲਾਬ ਰਹਿੰਦੀ ਹੈ ਜਿੰਨੀ ਕੁ ਆਪਾਂ ਦੇਣੀ ਹੁੰਦੀ ਹੈ।
ਹੂੰ ਠੀਕ ਹੈ। ਇਹ ਪਹਿਲਾਂ ਕਿੰਨਾ ਖਰਚਾ ਆ ਜਾਂਦਾ ਬਾਜਵਾ ਸਾਹਿਬ ਜਿਹੜਾ ਇਹ ਸਾਰਾ ਸਿਸਟਮ ਲਾਉਂਦੇ ਅਸੀਂ?
ਖਰਾਬ। ਮੈਂ ਕਿਹਾ ਜੀ ਇਹ ਦਸ ਪੰਦਰਾਂ ਹਜ਼ਾਰ ਦਾ ਖਰਚਾ ਹੈਗਾ ਜੀ ਆਹ ਤੁਹਾਡਾ ਡਰਿਪ ਦਾ ਤੇ ਮਲਚਿੰਗ ਸ਼ੀਟ ਦਾ।
ਅੱਛਾ।
ਮਲਚਿੰਗ ਸ਼ੀਟ ਤਾਂ ਚਲੋ ਹਰ ਸਾਲ ਨਵੀਂ ਪਾਉਣੀ ਪੈਂਦੀ ਹੈ।
ਹਾਂ।
ਡਰਿਪ ਤੁਸੀਂ ਇੱਕ ਵਾਰੀ ਲਾ ਲਈ ਤੇ ਉਹ ਤੁਹਾਡੀ ਚਾਰ ਪੰਜ ਸਾਲ ਕੱਢ ਜਾਂਦੀ ਹੈ।
ਅੱਛਾ।
ਇੱਕ ਡਰਿਪ ਤੇ ਸਬ ਸਬਸਿਡੀ ਹੈ, ਨੱਬੇ ਪਰਸੈਂਟ ਜੇ ਤੁਸੀਂ ਲਾਣੀ ਹੋ ਢਾਈ ਕਿੱਲੇ ਤੱਕ ਤੁਹਾਨੂੰ ਮਿਲ ਜਾਂਦੀ, ਸਬਸਿਡੀ ਮਿਲ ਜਾਂਦੀ ਹੈ।
ਅੱਛਾ। ਅੱਛਾ, ਨੱਬੇ ਪਰਸੈਂਟ ਸਬਸਿਡੀ ਆ ਜਾਂਦੀ ਹੈ। ਮੈਨੂੰ ਲੱਗਦਾ ਅਜੇ ਵੀ ਤੁਸੀਂ ਵੀ ਮਿਲਦੇ ਹੋ ਫਾਰਮਰ, ਮੈਨੂੰ ਲੱਗਦਾ ਬਹੁਤ ਸਾਰਿਆਂ ਨੂੰ ਕਈ ਵਾਰੀ ਨੌਲੇਜ ਵੀ ਨਹੀਂ ਹੁੰਦੀ ਕਿ ਇੰਨੀ ਸਬਸਿਡੀ ਵੀ ਆ ਜਾਂਦੀ ਹੈ ਇਹਦੇ ਤੇ।
ਹਾਂਜੀ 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 ਇਹਦੇ ਵਿੱਚ ਵੇਖੋ ਜੀ, ਸਰਕਾਰਾਂ ਦੇ ਮਹਿਕਮਿਆਂ ਦਾ ਵੀ ਕਸੂਰ ਹੈ, ਪੂਰੀ ਪਬਲਿਸਿਟੀ ਨਹੀਂ ਕਰਦੇ ਤੇ ਕਰਪਸ਼ਨ ਵੀ ਤੁਹਾਨੂੰ ਪਤਾ ਆਪਣਾ ਹੈਗੀ।
ਹਾਂ। ਹਾਂ।
ਹੁਣ ਕਈਆਂ ਨੇ ਸਫੈਦਾ ਲਾਇਆ, ਸਬਸ ਸਫੈਦਿਆਂ ਵਾਲਿਆਂ ਨੂੰ ਸਬਸਿਡੀ ਦੇ ਕੇ ਡਰਿਪ ਲਾਈ ਹੋਈ ਹੈ ਤੇ ਲੱਖਾਂ ਰੁਪਈਆ ਵੇਚ ਕੇ ਜਿਹੜੇ ਅਸਲੀ ਨੀਡੀ ਕਿਸਾਨਾਂ ਨੇ ਉਹਨਾਂ ਨੂੰ ਮਿਲਦੀ ਨਹੀਂ, ਤੇ ਜਿਹੜੇ ਅਪਰੋਚ ਵਾਲੇ ਜਾਂ ਜਿਹੜੇ ਦੂਜੇ ਅੰਡਰ ਹੈਂਡ ਡੀਲਿੰਗ ਕਰਕੇ ਉਹ ਸਫੈਦੇ ਨੂੰ ਵੀ ਡਰਿਪ ਲਾਈ ਬੈਠੇ ਨੇ, ਤੇ ਜਿਹੜੇ ਸਬਸਿਡੀ ਤੇ ਬਾਗਾਂ ਨੂੰ ਮਿਲਦੀ ਨਹੀਂ।
ਹਾਂ। ਹਾਂ। ਹਾਂ ਹਾਂ। ਅੱਛਾ। ਹਾਂ, ਇਹ ਵੀ ਲੱਗਾ ਹੋਇਆ ਹੈ ਤੁਹਾਡੇ ਕੋਲ ਆ ਪਾਪੂਲਰ?
ਹਾਂ ਹਾਂਜੀ ਹਾਂਜੀ ਇਹ ਪਾਪੂਲਰ ਹੈ ਜੀ, ਪਾਪੂਲਰ ਥੱਲੇ ਅਸੀਂ ਹਲਦੀ ਲਾਉਂਦੇ ਹਾਂ ਤੇ ਨਾਲ ਅਦਰਕ ਦਾ ਸ਼ੁਰੂ ਕੀਤਾ, ਤੁਹਾਨੂੰ ਦੱਸਿਆ।
ਅੱਛਾ।
ਹਾਂ ਹਾਂਜੀ,
ਅੱਛਾ, ਸਾਰਾ ਕੁਝ ਹੀ ਲਾਇਆ ਹੋਇਆ ਤੁਸੀਂ ਇੱਥੇ ਥੋੜਾ ਥੋੜਾ ਕਰਕੇ।
ਮਤਲਬ ਕਿ ਹੌਲੀ ਹੌਲੀ ਟਰਾਇਲ ਕਰੀ ਦੀ ਹੈ ਜੀ ਕਿ ਨਵੀਂ ਚੀਜ਼ ਆਪਾਂ ਕੀ ਕਰ ਸਕਦੇ ਹਾਂ।
ਹਾਂ, ਇੱਥੇ ਫਰਕ ਰਹਿੰਦਾ ਜੀ, ਜਿਵੇਂ ਪੋਲਿਊਸ਼ਨ ਘੱਟ ਆ ਇੱਥੇ?
ਹਾਂਜੀ, ਪੋਲਿਊਸ਼ਨ ਤਾਂ ਕਾਫੀ ਘੱਟ ਹੈ ਜੀ।
ਹਾਂ।
ਹਾਂ, ਤੇ ਇੱਕ ਪਾਣੀ ਵੀ ਚੰਗਾ ਇੱਥੇ, ਪਾਣੀ ਜਿਹੜਾ ਅਸੀਂ ਕੋਈ ਆਰ ਓ ਵਗੈਰਾ ਯੂਜ਼ ਨਹੀਂ ਕਰਦੇ ਤੇ ਬਹੁਤ ਵਧੀਆ ਪਾਣੀ ਪੀਣ ਨੂੰ।
ਅੱਛਾ। ਅੱਛਾ। ਪਾਣੀ ਤਾਂ ਜਿਵੇਂ ਇੱਥੇ ਸਿਮਦਾ ਜੀ, ਇਹ ਫਿਰ ਕਿੰਨੇ ਫੁੱਟ ਤੇ ਆ ਜਾਂਦਾ ਪਾਣੀ ਇੱਥੋਂ?
ਜਿਹੜਾ ਥੱਲੇ ਆ ਤਾਂ ਉਹ ਤਾਂ ਗਰਾਊਂਡ ਲੈਵਲ ਹੈ ਜੀ, ਸਾਡਾ ਉੱਤੇ ਜਿਹੜਾ ਇੱਥੇ ਇੱਕ ਤੀਹ ਫੁੱਟ ਤੇ ਪਾਣੀ ਹੈ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਇਹ ਫਿਰ ਥੋੜਾ ਥੋੜਾ ਕਰਕੇ ਵੈਰਾਈਟੀਆਂ ਤੁਸੀਂ ਤਿੰਨ ਲਾਤੀਆਂ, ਇਹਨਾਂ ਦੇ ਭਾਅ ਦਾ ਵੀ ਫਰਕ ਰਹਿੰਦਾ, ਵੈਰਾਈਟੀ ਦਾ ਵੀ?
ਨਹੀਂ ਜੀ, ਭਾਅ ਦਾ ਨਹੀਂ ਬਹੁਤਾ ਫਰਕ ਰਹਿੰਦਾ, ਥੋੜ੍ਹਾ ਬਹੁਤਾ ਫਰਕ ਰਹਿੰਦਾ।
ਹਾਂ।
ਇਹ ਇੱਕ ਦੇਸੀ ਦੀ ਮਾਰਕੀਟ ਜ਼ਿਆਦਾ, ਇਹ ਜ਼ਿਆਦਾ ਵਿਕਦਾ ਦੇਸੀ।
ਅੱਛਾ। ਅੱਛਾ।
ਜਿਹੜਾ ਫਾਰਮੀ ਆ ਉਹ ਵਿਕਦਾ ਤਾਂ ਤਕਰੀਬਨ ਉਸੇ ਭਾਅ 'ਤੇ ਹੀ ਹੈ, ਪਰ ਉਹਦੀ ਡਿਮਾਂਡ ਥੋੜ੍ਹੀ ਘੱਟ ਹੈ।
ਹਾਂ। ਹੂੰ, ਠੀਕ ਹੈ ਬਾਜਵਾ ਸਾਹਿਬ, ਧੰਨਵਾਦ ਤੁਸੀਂ ਜਾਣਕਾਰੀ ਦਿੱਤੀ।
Thank you ਜੀ, thank you.
ਤਾਂ ਇਹ ਬੜੀ ਵਧੀਆ ਇੱਕ ਟੈਕਨੀਕ ਵੀ ਹੈਗੀ ਹੈ। ਤਾਂ ਜੇਕਰ ਕਿਸਾਨ ਥੋੜਾ ਜਿਹਾ ਹਟ ਕੇ ਕੰਮ ਕਰਨਾ ਸ਼ੁਰੂ ਕਰ ਦੇਣ ਜਾਂ ਫਸਲਾਂ ਵੱਖਰੀਆਂ ਵੱਖਰੀਆਂ ਲਾਉਣੀਆਂ ਸ਼ੁਰੂ ਕਰ ਦੇਣ, ਤਾਂ ਮੈਨੂੰ ਲੱਗਦਾ ਕਿ ਇਹਦਾ ਬਹੁਤ ਸਾਰਾ ਫਰਕ ਵੀ ਪੈਂਦਾ। ਤਾਂ ਲਸਣ ਇਸ ਵਾਰ ਕਹਿੰਦੇ ਬਹੁਤ ਮਹਿੰਗਾ ਗਿਆ ਸੀਗਾ। ਤਾਂ ਇਹੀ ਹੈ ਕਿ ਜੇਕਰ ਤੁਸੀਂ ਆਪ ਦਾ ਬੀਜ ਤਿਆਰ ਕਰਕੇ ਲਸਣ ਲਾਉਂਦੇ ਹੋ ਤਾਂ ਇਹਦੇ ਵਿੱਚ ਤੁਹਾਨੂੰ ਸਭ ਤੋਂ ਵੱਧ ਜਿਹੜਾ ਉਹ ਮੁਨਾਫਾ ਮਿਲੇਗਾ। ਦੇਖਦੇ ਰਹੋ Hashtag Punjab.